ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋ ਬੈੜਾਂ ਤਾਜ਼ੀਆਂ ਸੂਈਆਂ ਵੀ ਆ, ਇੱਕ ਦਿਖਾਵਾਂਗੇ ਤੋਕੜ ਗੱਭਣ ਮੈਂ, ਤਿੰਨ ਨਗ ਵਿਕਾਊ ਆ। ਰੇਟ ਵੀਡੀਓ ਦੇ ਵਿੱਚ ਉਹ ਤੇ ਰੇਟ ਹੋਣਗੇ ਬਿਲਕੁਲ ਵਾਜਬ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸਾਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਮੋਬਾਈਲ ਨੰਬਰ ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਹਾਂਜੀ।
ਇਹ ਆਪਣਾ ਮੋਗੇ ਤੋਂ ਜੋ ਫਿਰੋਜ਼ਪੁਰ ਰੋਡ ਜਾਂਦੇ ਹਨਾ, ਵੱਡੇ ਹਾਈਵੇ ਤੇ ਆ ਗਿਆ ਇਹਦੇ ਕੋਲੇ।
ਹਾਂਜੀ। ਡਗਰੂ ਤੋਂ ਚਾਰ ਕਿਲੋਮੀਟਰ ਰੋਡ ਆ ਜੀ ਆਪਣਾ, ਮੋਗੇ ਤੋਂ ਪੰਦਰਾਂ ਕਿਲੋਮੀਟਰ ਰੋਡ।
ਠੀਕ ਹੈ, ਡਗਰੂ ਸੈਲੋ ਦੇ ਕੋਲੇ ਆ ਗਿਆ ਜਮਾ।
ਹਾਂਜੀ, ਚਾਰ ਕਿਲੋਮੀਟਰ ਰੋਡ ਉੱਥੋਂ ਆਪਣਾ ਪਿੰਡ ਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਨੇ ਆਪਾਂ, ਕ੍ਰਾਸ ਵਹਿੜ ਆ ਗਈ ਸਾਹੀਵਾਲ ਜੰਗ 'ਚ ਹਨਾ।
ਹਾਂਜੀ।
ਕਿਹੜਾ ਸੂਆ ਸੂਈ ਆ?
ਇਹ ਬਾਈ ਕਹਿਣ ਨੂੰ ਬਣਾ ਪਹਿਲਾ ਗੋਲਾ, ਦੂਜਾ ਗੋਲਾ, ਸਹੀ ਤੀਜਾ ਸੂਆ ਸੂਈ ਆ, ਦੋ ਸੂਏ ਮਾਲਕ ਨੇ ਘਰੇ ਪੀਤੀ ਆ ਬਈ। ਬੈਡ ਸੰਡੇ ਸੀਲ ਪੁੱਜ ਕੇ ਆ ਬਈ, ਵੱਛੀ ਆ ਬਈ, ਕੱਲ ਸੂਈ ਆ।
ਬੱਚਾ ਕੀ ਜ਼ਿਆਦਾ ਨੇ ਬੱਚਾ? ਠੀਕ ਹੈ, ਜੇਰ ਜੂ ਡਾਨਾ ਮੇਲਾ ਮਰੀ ਜਾਂਦੇ ਹਨਾ।
ਹਾਂ, ਜਮਾਂ ਓਕੇ ਆ ਬਈ।
ਠੀਕ ਹੈ, ਦੁੱਧ ਕਿੰਨਾ ਕੁ ਹੋਊ ਇਹਦੇ ਥੱਲੇ?
ਇਸ ਟਾਈਮ ਬਈ ਨੌ ਕਿਲੋ ਬੋਲਾ ਹੈਗਾ, ਸਾਫ਼ ਨਹੀਂ ਕੀਤੀ ਹਜੇ, ਦੋ ਚੋਈਆਂ ਹੋਈਆਂ
ਠੀਕ ਹੈ ਠੀਕ ਹੈ, ਮੰਨ ਕੇ ਚੱਲੇ ਐਵਰੇਜ ਕਿੱਥੇ ਕੁ ਚੱਲ ਜੂਗੀ?
ਤੇਰਾਂ ਚੌਦਾਂ ਕਿਲੋ।
ਬਾਰਾਂ ਤੋਂ ਪਾਰ ਵਾਲੀ ਹੈਗੀ ਆ।
ਮੌਜ ਨਾ ਬਈ ਆ ਕਿ ਤੇਰਾਂ ਕਿਲੋ ਕਹਿੰਦੇ ਦੂਜੇ ਸੂਏ ਚੋਇਆ।
ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਨਿਆਣੇ ਤੋਂ ਲੋੜ ਹੀ ਨਹੀਂ ਬਾਈ, ਮੈਂ ਵਰਗੀ ਮਾਈ ਬਈ ਬਹਿ ਜਾ, ਕੋਈ ਚੱਕਰ ਹੀ ਨਹੀਂ ਯਾਰ।
ਅਸੀਂ ਇੱਦਾਂ ਹੀ ਬਹਿ ਜਾਓ ਜਮਾਂ। ਠੰਡੀ ਸੀਲ ਆ ਪੂਰੀ, ਓਕੇ ਆ ਹਨਾ।
ਮੈਂ ਤਾਂ ਯਾਰ ਭੱਜ ਕੇ ਕੋਈ ਚੱਕਰ ਹੀ ਨਹੀਂ ਬਾਈ ਯਾਰ।
ਸਵਾਦ ਦੇਖੋ, ਕੋਈ ਲੱਤ ਛੱਡਨੀ ਤੇ ਧਾਰਾਂ ਧੂਰਾ ਇੱਕ ਨੰਬਰ ਆ ਜਮਾਂ ਹਨਾ। ਠੀਕ ਹੈ, ਤੇ ਮਾੜਾ ਇੰਨੇ ਬੱਚਾ ਲਾਉਣਾ ਪੈਂਦਾ ਹਨਾ।
ਹਾਂ, ਬੱਚਾ ਲਾਉਣਾ ਪੈਂਦਾ ਯਾਰ, ਐਂ ਨਹੀਂ ਕੋਈ ਚੱਕਰ, ਜਿਵੇਂ ਮਰਜੀ ਬੈਠਾ ਰਹੇ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਇਹ ਮੁੱਲ ਜਿਵੇਂ ਉਹਨੂੰ ਬਿਆਲੀ ਕਰਤਾ, ਪੰਤਾਲੀ ਕਰਤਾ, ਸੈਂਤੀ ਹਜ਼ਾਰ ਦੀ ਬੈਠ ਦੇ ਕਰ ਦਿਆਂਗੇ।
ਮਾਨਦਾਨ ਹੋ ਜਾਊਗਾ ਤੋਰੇ ਬਾਹਰ ਨੂੰ। ਸੋ ਫਿਰ ਪਹਿਲੇ ਬੱਚਾ ਆ ਗਿਆ ਮੇਲ ਕਾਫ ਹਨਾ।
ਹਾਂ,
ਸੋ ਬੱਚਾ ਇਹਦਾ ਆ ਬੈਠਾ ਮੇਲ ਕਾਫ, ਬੱਛੀ ਪਿੱਛੇ ਇਹਦੇ ਬੱਛੀ ਆ, ਤੀਜਾ ਸੂਆ ਸੂਈ ਆ, ਮਾੜੇ ਮਾੜੇ ਸਿੰਗ ਆ ਤੇ ਠੰਡੀ ਬਹੁਤ ਜ਼ਿਆਦਾ, ਕੋਈ ਨੱਕ ਨਹੀਂ।
ਬੱਚੀ ਆ,
ਬੱਚਾ ਲਾਓ ਤੇ ਇਦਾਂ ਹੀ ਬਹਿ ਜਾ ਥੱਲੇ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਕੋਈ ਚੱਕਰ ਹੀ ਨਹੀਂ ਯਾਰ, ਜਿਵੇਂ ਮਰਜੀ ਐਂ ਬੈਠਾ ਰਹੇ, ਇੱਥੇ ਬੈਠਾ ਰਹੇ, ਇਹੋ ਜਿਹੀ ਹੁੰਦੀ ਤਾਂ ਉਹ ਨੇੜੇ ਨਹੀਂ ਹੱਥ ਲੱਗਣ ਦਿੰਦੀ।
ਠੀਕ ਹੈ ਠੀਕ ਹੈ, ਠੰਡੀ ਸੀਲ ਆ ਪੂਰੀ ਹਨਾ।
ਹਾਂ
ਤੇ ਸੈਂਤੀ ਹਜ਼ਾਰ ਦੇ ਵਿੱਚੋਂ ਬਸ ਕੱਲਾ ਫਿਰ ਮਾਨਤਾਨ ਨਹੀਂ ਹੋਊਗਾ।
ਹਾਂ, ਮਾਨਤਾ ਕਰ।
ਸੋ ਵੀਰ ਰੇਟ ਬਿਲਕੁਲ ਜੈਨੂਅਨ, ਜਿਹੜੇ ਵੀਰ ਕਹਿੰਦੇ ਸੈਂਤੀ ਹਜ਼ਾਰ ਲਾ ਕੇ ਤੇ ਦੁੱਧ ਪਾਊ ਜਮਾ ਸੰਘਣਾ ਫੈਟ ਵਾਲਾ ਦੁੱਧ ਪਾਉਣਾ ਇਹਨੇ, ਮੱਝ ਨਾਲ ਮੁਕਾਬਲਾ ਕਰਨਾ ਦਸ ਕਿਲੋ ਦੁੱਧ ਵਾਲੀ ਨਾਲ। ਮੰਨ ਕੇ ਚੱਲੀ ਇਹ ਦਸ ਕਿਲੋ ਦੁੱਧ ਤੋਂ ਪਾਰ ਚੱਲੂਗੀ, ਬਾਰਾਂ ਕਿਲੋ ਦੀ ਐਵਰੇਜ ਚੱਲੂਗੀ। ਤੇ ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਸੂਈ ਸਵਾਈ,
ਇਹ ਬਈ ਕ੍ਰਾਸ ਬਰੀਡ ਆ, ਦੂਜਾ ਸੂਆ ਸੂਈ ਅੱਜ, ਪੰਜਵਾਂ ਦਿਨ ਸੂਈ ਨੂੰ, ਬੱਚਾ ਮਗਰ ਇਹਦੇ ਬਈ।
ਮਗਰੇ ਦੇ ਬੱਚਾ ਸੇਮ ਹੈ ਨਾ।
ਤੇ ਇਸ ਟਾਈਮ ਪੰਦਰਾਂ ਸੋਲਾਂ ਕਿਲੋ ਦੁੱਧ ਵਾਲਾ ਬੋਲਾ ਲਾਲਾ ਹਾਜ਼ਰ ਆ, ਤੇ ਵੀਹ ਬਾਈ ਲੀਟਰ ਵੈੜ ਦੁੱਧ ਮੌਜ ਨਾਲ ਪਾ ਦੇ।
ਠੀਕ ਹੈ, ਭਾਅ ਇਹਦਾ ਕੀ ਆ?
ਭਾ ਇਹਦਾ ਬਈ ਪੈਂਹਠ ਕਰਾਲਾ, ਸੱਤਰ ਕਰਾਲਾ, ਬਾਹਠ ਹਜ਼ਾਰ ਦੀ ਵੈੜ ਦੇ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ, ਧਾਰ ਤੇ ਜੇ ਰੋਕਿਆ ਆਪਣੇ ਘਰੇ ਸੂਈ ਆ।
ਇੱਕ ਨੰਬਰ ਬਾਈ, ਮੋਟੀ ਚਵਾਈ ਆ, ਤੀਜੀ ਹਜ਼ਾਰ ਜਮਾ ਓਕੇ ਆ। ਨਹੀਂ ਬਈ, ਇਹ ਸੂਈ ਸੂਈ ਉਹ ਘਰੇ ਸੂਈ।
ਠੀਕ ਹੈ, ਸੋ ਮੂੰਹ ਮੱਥਾ ਸਾਫ ਸੁਥਰਾ ਓਕੇ ਆ ਜਮਾ, ਸੂਈ ਸਵਾਈ ਆ, ਜੇਰ ਜੂਰ ਓਕੇ ਆ ਬਿਲਕੁਲ। ਤੇ ਦੁੱਧ ਇਸ ਵਕਤ ਮੰਨ ਕੇ ਚੱਲੇ ਪੰਦਰਾਂ ਤੋਂ ਪਾਰ ਵਾਲਾ ਹੈਗਾ ਗਾ।
ਹਾਂ,
ਤੇ ਮੈਕਸਿਮਮ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਤਾਂ ਹੈਗੀ ਆ।
ਮੌਜ ਨਾਲ ਬਾਈ।
ਦੇਣੀ ਆਪਾਂ ਹੈਗੀ ਨੈਟ ਇਹ ਬਾਹਠ ਹਜ਼ਾਰ ਰੁਪਏ ਦੀ।
ਬਾਹਠ ਹਜ਼ਾਰ ਦੀ।
ਸੋ ਬਾਹਠ ਹਜ਼ਾਰ ਦੇ ਵਿੱਚੋਂ ਮਾਨਦਾਨ ਹੋ ਜੂ। ਕ੍ਰੋਸ ਵੈੜਾ ਬੱਚਾ, ਮੇਲ ਕਾਫਾ ਦੇਖੋ ਜਾਂ ਡਿਟੋ ਕਾਪੀ ਹੈ ਬੱਚਾ, ਤੇ ਥਣ ਥੁਣ ਦੀ ਸਾਫ ਸੁਥਰੀ ਹੈ, ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਹਾਂ ਹਾਂ ਬਾਈ, ਵਧੀਆ।
ਅੱਗੇ ਜਿਹੜੇ ਆਪਾਂ ਤੋਕੜ ਗੱਭਣ ਮੈਂ ਦੱਸੀ ਜਾਂਦੇ ਆ।
ਇਹ ਬਾਈ ਦੂਜਾ ਸੂਆ ਸੂਈ ਆ, ਤੀਜੇ ਸੂਏ ਵਾਸਤੇ ਗੱਭਣ ਆ ਝੋਟੀ, ਤੇ ਚਾਰਾਂ ਮਹੀਨੇ ਤੋਂ ਉੱਪਰ ਆ ਗੱਭਣ, ਤੇ ਪੰਜ ਕਿਲੋ ਦੁੱਧ ਆ।
ਠੀਕ ਹੈ, ਠੀਕ ਹੈ। ਇੱਕ ਟਾਈਮ ਮਿਲਦੀ ਹੈ, ਟੀਕੇ ਤੇ ਮਿਲਦੀ ਹੈ।
ਹਾਂ, ਦੋਨੇ ਦੋਵੇਂ ਡੰਗ ਮਿਲਦੀ ਬਾਈ। ਟੀਕਾ ਬਾਈ ਪਹਿਲਾਂ ਤਾਂ ਮਤਲਬ ਬੁੜੀਆਂ ਤੋਂ ਚੋਂਦੇ ਬਾਈ ਉਹਨਾਂ ਦੇ, ਉਹਦਾ ਜਮਾਂ ਪਹਾੜੇ ਤੇ ਸੀ, ਤੇ ਆਪਣੇ ਘਰੇ ਕੱਲ ਆਈ ਆ, ਆਪਾਂ ਟੀਕੇ ਤੇ ਲਾਇਆ।
ਠੀਕ ਹੈ, ਠੀਕ ਹੈ, ਮੰਨ ਗਿਆ ਟੀਕਾ ਲਾਉਣਾ ਪਊਗਾ।
ਹਾਂ, ਜਮਾਂ ਠੰਡੀ ਸੀ ਆ ਬਾਈ, ਕੋਈ ਚੱਕਰ ਨਹੀਂ, ਝੋਟੀ ਇਹ ਜੀ।
ਠੰਡੀ ਸੀ ਲੋਕ ਕੇ ਹਨਾ।
ਹਾਂ, ਜਮਾਂ ਹੀ ਨਹੀਂ ਚੱਕਰ।
ਦੁੱਧ ਢਾਈ ਲੀਟਰ ਟਾਈਮ ਦਾ ਹਾਜ਼ਰਾ।
ਹਾਂ,
ਤੇ ਮੁੱਲ ਇਹਦਾ
ਇਹਦਾ ਮੁੱਲ ਹੈਗਾ ਬਾਈ ਅਠਵੰਜਾ ਹਜ਼ਾਰ ਰੁਪਈਆ। ਮੈਂ ਸੱਠ ਕਰਾ ਲਾ, ਪੈਂਹਠ ਕਰਾ ਲਾ, ਅਠਵੰਜਾ ਹਜ਼ਾਰ ਦੀ ਝੋਟੀ ਤੇ ਮੈਂ ਵਿੱਚੋਂ ਮਾਂ ਤਰ ਕਰ ਦਿਆਂਗੇ।
ਸੋ ਅਠਵੰਜਾ ਹਜ਼ਾਰ ਦੀ ਗੱਭਣ ਹੈਗੀ ਹੈ ਚਾਰਾਂ ਤੋਂ ਉੱਪਰ।
ਹਾਂ ਬਾਈ,
ਸੋ ਚਾਰ ਮਹੀਨੇ ਤੋਂ ਉੱਪਰ ਦੀ ਗੱਭਣ ਅਠਵੰਜਾ ਹਜ਼ਾਰ ਚੋਂ ਗੁੰਜਾਇਸ਼ ਹੋ ਜੋ, ਟੀਕਾ ਲਾ ਕੇ ਚੋਣੀ ਪੈਂਦੀ ਹੈ ਸਵੇਰ ਸ਼ਾਮ। ਤੋਕੜ ਗੱਭਣ ਚੈੱਕ ਪਾਸ ਤੇ ਆਪਣੀ ਚੈੱਕ ਕਰਵਾਈ ਵੀ ਹੈ ਆਪਦਾ ਡਾਕਟਰ।
ਹਾਂ ਬਾਈ, ਆਪਣੀ ਤਸੱਲੀ ਕਰਾਈ। ਅਗਲਾ ਜਿਹੜਾ ਸੌਦਾ ਕਰੂਗਾ ਉਹਦਾ ਟਰੈਕਟਰ ਡਾਕਟਰ ਛੱਤ ਦੀ ਨਾਲ ਲੈ ਕੇ।
ਸੋ ਡਾਕਟਰ ਆਪਦਾ ਨਾਲ ਲੈ ਕੇ ਆਇਓ ਜਮਾ, ਕਿਉਂਕਿ ਤੋਕੜ ਗੱਭਣ ਵੀਰ ਦੀ ਗਾਹਾਂ ਤੋਂ ਲੈਂਦੀ ਹੋਵੇ, ਕਈ ਵਾਰ ਕਹਿੰਦੇ ਦੋ ਦਿਨ ਨਿਕਲੀ, ਚਾਰ ਦਿਨ ਨਿਕਲੀ, ਡਾਕਟਰ ਚੈੱਕ ਕਰਾ ਕੇ ਫਰਜ਼ ਬਣਦਾ, ਬਾਅਦ ਚੋਂ ਕਿਸੇ ਗੱਲ ਦੀ ਦਿੱਕਤ ਨਾ ਆਵੇ ਅਸੀਂ ਤੋਕੜ ਗੱਭਣ ਲੈਤੀ, ਠੱਗੀ ਲੈਤੀ ਸੀ, ਕਿਉਂਕਿ ਇਹਦੇ ਦਿਨ ਕਾਪੀ ਤੇ ਪਤਾ ਨਹੀਂ ਕਿਹਦੇ ਲਿਖੇ ਵੇ ਤੇ ਕਿਹਦੇ ਨਹੀਂ ਲਿਖੇ ਵੇ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਪੂਰੀ ਮੋਟੀ ਸਾਫ ਸੁਥਰੀ। ਅੰਦਾਜ਼ਾ ਤਾਜ਼ੇ ਦੁੱਧ ਕਿੰਨਾ ਦੱਸਦਾ ਜੀ ਮਾਲਕ ਇਹਦਾ?
ਤੇਰਾਂ ਚੌਦਾਂ ਕਿਲੋ
ਠੀਕ ਹੈ, ਤੀਜਾ ਸੂਆ ਸੂੰਦੀ ਆ, ਮੂਹਰੇ ਤੇਰਾਂ ਕਿਲੋ ਵਾਲੀ ਮੈਂ ਹੈਗੀ ਆ ਜਮਾ।
ਬਾਕੀ। ਹਾਂ,
ਤੇ ਬਾਕੀ ਗੱਲ ਮਾੜਾ ਟੀਕਾ ਲਾਓ ਤੇ ਬਹਿ ਜਾਓ ਹਨਾ, ਜੇ ਟੈਕ ਹੀ ਟੈਕ ਵੀ ਜਾਓ ਕੋਈ ਗੱਲ ਨਹੀਂ ਇਹਦੀ।
ਬਸ ਬਸ ਬਾਈ। ਯਾਰ ਉਹਨਾਂ ਦੇ ਬੁੜੀਆਂ ਚੋਂ ਹੀ ਪਹਾੜੇ ਤੇ ਸੀ ਉਹਨਾਂ ਦੇ ਬਾਈ, ਤੇ ਬਾਕੀ ਉਵੇਂ ਨਹੀਂ, ਮੰਨ ਲਾ ਇੱਥੇ ਮੈਂ ਆਪ ਚੋਣਾ ਵਾ, ਮੈਨੂੰ ਕੋਈ ਫਰਕ ਨਹੀਂਗਾ।
ਠੀਕ ਹੈ,
ਇਹ ਉਹ ਜਿਹੀ ਖੁਰਾਕ ਦਾ ਥਾਂ ਇੱਥੇ ਹੱਥ ਨਹੀਂ ਰੱਖਣ ਦਿੰਦੀ ਬਾਈ।
ਨੰਬਰ ਬੋਲੀ ਆਪਣਾ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਪੰਜ, ਸੱਦਾ ਸਿੰਘ ਦਾ।
ਪਿੰਡ ਆ ਗਿਆ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੇਂ।